ਮੰਦਰ ਦੇ ਵਿੱਚ ਨੌਜਵਾਨ ਦਾ ਕੀਤਾ ਕਤਲ ਕਤਲਕਾਰ ਹਵਨਕੁੰਡ ਹੇਠਾਂ ਦੱਬੀ ਲਾਸ਼ ਪੁਲਿਸ ਨੇ ਹਵਨਕੁੰਡ ਪੁੱਟ ਕੇ ਲਾਸ਼ ਕੱਢੇ ਬਾਹਰ ਇੱਕ 33 ਸਾਲਾ ਨੌਜਵਾਨ ਦਾ ਬੀਤੀ ਰਾਤ ਮੰਦਿਰ ਦੇ ਵਿੱਚ ਕਤਲ ਕੀਤਾ ਗਿਆ ਤੇ ਕਤਲ ਕਰ ਲਾਸ਼ ਮੰਦਿਰ ਦੇ ਵਿੱਚ ਬਣੇ ਹਵਨ ਕੁੰਡ ਹੇਠਾਂ ਦੱਬ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਜਿਵੇਂ ਹੀ ਛਾਣਬੀਨ ਕੀਤੀ ਜਾਂਦੀ ਹੈ ਤਾਂ ਲਾਸ਼ ਜਿਹੜੀ ਪੁਲਿਸ ਦੇ ਵੱਲੋਂ ਹਵਨਕੁੰਡ ਪੁੱਟ ਕੇ ਬਾਹਰ ਕੱਢੀ ਜਾਂਦੀ ਹੈ ਤਾਂ ਅੰਦਾਜ਼ੇ ਕੀ ਖੂਨ ਦੇ ਨਾਲ ਲਥਪਤੋ ਹੋਈ ਪਈ ਸੀ ਲਾਸ਼ ਜਦੋਂ ਪੁਲਿਸ ਦੇ ਵੱਲੋਂ ਬਾਹਰ ਕੱਢੀ ਜਾਂਦੀ ਹੈ 33 ਸਾਲਾ ਨੌਜਵਾਨ ਸੁਦੀਪ ਉਮਾਰ ਜੋ ਕਿ ਮੰਦਿਰ ਦੇ ਵਿੱਚ ਬੱਚਿਆਂ ਨੂੰ ਵਿਦਿਆ ਸਿਖਾਉਂਦਾ ਹੈ ਤਾ ਉਸਦਾ ਹੀ ਦੋ ਪੁਜਾਰੀਆਂ ਦੇ ਵੱਲੋਂ ਕਤਲ ਕੀਤਾ ਗਿਆ ਮੰਦਿਰ ਦੇ ਹੀ ਪੁਜਾਰੀਆਂ ਦੇ ਵੱਲੋਂ ਕਤਲ ਕੀਤਾ ਜਾਂਦਾ ਹੈ ਨੌਜਵਾਨ ਦਾ ਹਾਲਾਂਕਿ ਪੁਲਿਸ ਦੇ ਵੱਲੋਂ ਕੁਝ ਹੋਰ ਵਿਅਕਤੀਆਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਬਾਰਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਇਸ ਕਤਲकांड ਮਾਮਲੇ 'ਚ ਵੱਡੇ ਖੁਲਾਸੇ ਹੋ ਸਕਦੇ ਨੇ ਤਾਂ 33 ਸਾਲਾ ਸੁਦੀਪ ਕੁਮਾਰ ਜਿਸ ਦਾ ਕਿ ਮੰਦਿਰ ਦੇ ਵਿੱਚ ਕਤਲ ਕੀਤਾ ਗਿਆ ਤੇ ਲਾਸ਼ ਭਵਨ ਕੁੰਡੇ ਠਾ ਡਬ ਦਿੱਤੀ ਗਈ ਆ ਫਿਰ ਸੁਣਦੇ ਆ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ ਇਹ ਇੱਕ ਆਨੰਦ ਨਾਮ ਦਾ ਲੜਕਾ ਹੈ ਜਿਹਦਾ ਨਾਮ ਜotip ਉਹ ਆਨੰਦ ਨਾਮ ਦਾ ਲੜਕਾ ਹੈ ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ ਇਹਨੂੰ ਹਣੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਬਾਅਦ ਕਰਨੇ ਪੜਤਾਲ ਤੁਹਾਨੂੰ ਫਿਰ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੈਗੀ ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਉਥੋਂ ਡੈੱਡ ਬੋਡੀ ਹੈ ਉਥੋਂ ਮਿਲੀ ਹੈ ਹਲੇ ਅਸੀਂ ਜਿਹੜਾ ਸਾਰਾ ਕੁਝ ਹੈ ਉਹਨੂੰ ਹਲੇ ਇੱਕ ਵਾਰ ਵਿੱਚ ਟੂਰ ਲੇਟੂ ਸੇ ਮੈਨੂੰ ਇੱਕ ਵਾਰ ਇਹਦਾ ਸਾਰੀ ਪਰਤਾਲ ਸਾਨੂੰ ਪ੍ਰੀਲੀਮਿਨਰੀ ਕਰ ਲੈਣ ਦੋ ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਬ੍ਰੀਫ ਕਰਾਇਆ ਸਰ ਸਭ ਤੋਂ ਵਿਅਸਤੀਆਂ ਨੂੰ ਗ੍ਰਸਤਾਰ ਕੀਤਾ ਕਿ ਨਹੀਂ ਕੀਤਾ ਜੀ ਹਾਂਜੀ ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਪੁੱਛਗਿੱਛ ਕਰ ਰਹੇ ਹਾਂ ਜਿਹੜਾ ਬੰਦਾ ਵੀ ਜਿਸ ਬੰਦੇ ਨੇ ਇਹ ਵੀ ਆਇਆ ਜਾਂ ਮੈਂ ਕੰਮ ਕਿਹਾ ਉਹ ਜਿਹੜਾ ਕੰਪਲੀਟ ਹੈ ਉਹਨੂੰ ਅਸੀਂ ਉਹਦਾ ਬੰਦੇ ਅੰਜਾਮ ਲੈ ਕੇ ਜਾਵਾਂਗੇ ਕਿਹਦਾ ਕਤਲ ਹੋਇਆ ਉਹ ਗੱਤੀ ਕਿਸੇ ਦਾ ਰਹਿਣ ਵਾਲਾ ਸੀ ਉਹ ਐਦੋਂ ਆਪਣਾ ਸਾਨੂੰ ਇਹਨਾਂ ਬੰਦਾ ਵੀ ਉਹ ਧੂਰੀ ਦਾ ਹੀ ਰਹਿਣ ਵਾਲਾ ਸੀ ਸ਼ਰਦਿਕਾ ਟਾਈਮ ਟਿਵਿ ਲਈ ਧੂਰੀ ਤੋਂ ਪੱਤਰਕਾਰ ਹਰਕਵਲ ਹੈਪੀ ਦੀ ਖਾਸ ਰਿਪੋਰਟ